ਮੈਂ ਤੁਹਾਨੂੰ ਬਾਰ-ਬਾਰ ਤੇ ਕਹਿੰਦੀ ਆ ਵੀ ਉਹ ਆਪਣੇ ਘਰ ਨਾ ਬੜੀ ਵਧੀਆ ਐ, ਖੁਸ਼ ਵਾ ਹੈ, ਸੁੱਖ ਨਾਲ 10 ਕਿੱਲੇ ਪੈਲੀ ਦੇ ਆਉਂਦੇ ਆ। ਸਮਝਾ ਲੈਂਦੇ ਆ ਉਹਨਾਂ ਨੂੰ ਵੀ, ਉਹਦਾ ਮੈਂ ਜਾਣ ਕੇ ਇੱਕੋ ਗੱਲ ਕਰਦੇ ਰਹਿੰਦੇ ਆ।
ਉਹਨਾਂ ਦੇ ਆਊਂ ਕਰੇ ਉਦਾਂ ਹੀ ਬਿਮਾਰ ਹੋ ਕੇ ਬਹਿ ਜਾਣਾ।
ਰੁਪਿੰਦਰ, ਅੱਜ 3-4 ਦਿਨ ਹੋ ਗਏ ਆ, ਨਾ ਤੇ ਸੰਦੀਪ ਦਾ ਫੋਨ ਆਇਆ ਵਾ ਤੇ ਨਾ ਤੁਸੀਂ ਕਿਸੇ ਨੇ ਕੀਤਾ ਵਾ। ਚੱਲ ਕਰਕੇ ਤੇ ਉਹਦਾ ਹਾਲ ਚਾਲ।
ਵੇਖਾਂ ਹਾਂ ਨਹੀਂ ਕਿੱਡਾ ਰੋਣ ਆਉਂਦਿਆ ਇਹਨਾਂ ਨੂੰ। ਰੋਣ ਭਲਾ ਕਦਾ ਚੜਿਆ ਵਾ? ਹਾਲੇ ਤੇ ਰੋਣਾ।
ਅੱਜ ਕਿਆ ਵੀ ਧੀਏ ਮੇਰੀ ਗੱਲ ਤੇ ਕਰਵਾ, ਮੇਰੇ ਤੇ ਦਿਲ ਨੂੰ ਕੁਛ ਹੋਣ ਡਿਆ ਵਾ। ਉਹ ਤੇ ਨਿਆਣੀ ਕਦੀ ਵਾਂਡੇ ਵੀ ਨਹੀਂ ਸੀ ਗਈ ਇੰਨੇ ਦਿਨ।
ਉਹ ਨਹੀਂ ਮੰਮੀ, ਤੁਸੀਂ ਸਾਂਭ ਕੇ ਰੱਖ ਲਓ, ਇਹ ਜ਼ਿੰਮੇਵਾਰੀ ਮੇਰੇ ਕੋਲ ਨਹੀਂ ਸਾਂਭੀ ਜਾਣੀ। ਸਾਨੂੰ ਵੀ ਕਿਤੇ ਨਾ ਕਿਤੇ ਜਾਣਾ ਹੀ ਪੈਂਦਾ ਵਾ।
ਕੁਛ ਨੀ, ਆਪਣੇ ਬੈੱਡ 'ਚ ਰੱਖ।
ਤੇ ਮੰਮੀ ਨੇ ਰੱਖਿਆ ਨਹੀਂ ਆ ਉਧਰੋਂ ਜਿਹੜਾ ਪਾਇਆ ਸੀ ਮੰਮੀ ਹੁਣਾਂ ਨੇ।
ਅੱਛਾ ਅੱਛਾ।
ਮੰਮੀ ਉਧਰ ਥੋੜਾ ਜਿਹਾ ਸਮਾਨ ਹੋਰ ਵੀ ਆ ਤੇ ਨਾਲੇ ਸੂਟ ਵੇਖ ਲਾਂਗੇ ਕੋਈ ਨਾ ਕੋਈ।
ਕੋਈ ਗੱਲ ਨਹੀਂ ਸੰਦੀਪ, ਇਹ ਚੰਗੇ ਘਰ ਦੀ ਆ, ਉਹਨੇ ਮਹਿੰਗੇ ਨੂੰ ਹੱਥ ਪਾਉਣਾ ਵਾ। ਬਾਕੀ ਵੇਖ ਲਓ ਕਿਦਾਂ ਕਰਨੀ ਆ ਜਾਂ ਫਿਰ।